ਮੈਮ, ਕੀ ਜਾਣਕਾਰੀ ਹੈ ਜੀ ਕਿ ਕਿਹੜਾ ਗੈਂਗ ਫੜਿਆ?
ਕਪੂਰਥਲਾ ਪੁਲਿਸ ਨੇ ਆਪਣੀ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਮੁਹਿੰਮ ਹੈ, ਉਹਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਹੋਈ ਹੈ। ਅਸੀਂ ਕਪੂਰਥਲਾ ਦੇ ਏਰੀਏ ਦੇ ਵਿੱਚ ਐਕਸਟੋਰਸ਼ਨ ਕਾਲ ਕਰਕੇ ਉਹ ਫਿਰੌਤੀ ਮੰਗਣ ਵਾਲੇ ਇੱਕ ਗਰੁੱਪ ਨੂੰ ਬਸਟ ਕੀਤਾ ਹੈ। ਇਹ ਗਰੁੱਪ ਲਖਵੀਰ ਲੰਡਾ, ਜਿਹੜਾ ਬਾਹਰ ਬੈਠਾ ਹੈ, ਗੈਂਗਸਟਰ ਵੀ ਹੈ, ਟੈਰਰਿਸਟ ਵੀ ਹੈ, ਉਹਦੇ ਥਰੂ ਇੱਕ ਬੰਦਾ ਹਰਜੀਤ ਭੰਡਾਲ, ਜਿਹੜਾ ਯੂਕੇ ਰਹਿੰਦਾ ਹੈ ਔਰ ਉਹਦਾ ਸਾਥੀ ਹੈ, ਉਹਨੇ ਇੱਥੇ ਆਪਣੇ ਫੁੱਟ ਸੋਲਜਰਸ ਕਪੂਰਥਲਾ ਔਰ ਜਲੰਧਰ ਦੇ ਏਰੀਏ ਦੇ ਵਿੱਚ ਹਾਇਰ ਕੀਤੇ। ਹਾਇਰ ਕਰਕੇ ਇੱਕ ਸਾਡੇ ਜੁਰਿਸਡਿਕਸ਼ਨ ਦੇ ਵਿੱਚ ਇੱਕ ਬੰਦੇ ਨੂੰ ਐਕਸਟੋਰਸ਼ਨ ਕਾਲ ਕਰਕੇ ਉਹਨੂੰ ਫਿਰੌਤੀ ਮੰਗੀ ਔਰ ਇਹ ਧਮਕੀ ਦਿੱਤੀ ਜੇ ਕਿ ਜੇਕਰ ਫਿਰੌਤੀ ਦੀ ਜਿਹੜੀ ਰਕਮ ਹੈ, ਅਗਰ ਉਹ ਨਹੀਂ ਪਾਈ ਗਈ ਤਾਂ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਕਰਨਗੇ। ਇਸਕੇ ਤਹਿਤ ਉਹਨਾਂ ਨੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਵੀ ਕੀਤੀ ਔਰ ਫਾਇਰਿੰਗ ਕਰਨ ਤੋਂ ਬਾਅਦ ਉਹ ਉੱਥੇ ਦੌੜ ਗਏ। ਸੋ ਕਪੂਰਥਲਾ ਦੀ ਟੀਮ ਨੇ ਕਾਊਂਟਰ ਇੰਟੈਲੀਜੈਂਸ ਕੀ ਟੀਮ ਦੇ ਨਾਲ ਮਿਲ ਕੇ ਇੱਕ ਜੁਆਇੰਟ ਆਪਰੇਸ਼ਨ ਕੀਤਾ, ਜਿਹਦੇ ਵਿੱਚ ਅਸੀਂ 12 ਬੰਦੇ ਗ੍ਰਿਫਤਾਰ ਕੀਤੇ ਹੈ। ਜਿਹੜੇ ਮੁੱਖ ਬੰਦੇ ਹੈ, ਉਹ ਇੱਕ ਹੈ ਜਸਵੀਰ ਸਿੰਘ ਜੱਸਾ, ਗਿੱਲਾ ਪਿੰਡ ਨਕੋਦਰ ਦਾ ਰਹਿਣ ਵਾਲਾ। ਦੂਜਾ ਬੰਦਾ ਹੈਗਾ ਮਨਿੰਦਰ ਸਿੰਘ ਉਰਫ ਹਰਬੰਸ ਸਿੰਘ, ਇਹ ਲਾਂਬੜਾ ਚਿੱਟੀ ਪਿੰਡ ਦਾ ਰਹਿਣ ਵਾਲਾ ਹੈ। ਤੀਜਾ ਬੰਦਾ ਹੈ ਗੁਰਜੀਤ ਸਿੰਘ ਉਰਫ ਗਿਆਨੀ, ਇਹ ਵੀ ਨਕੋਦਰ ਦਾ ਰਹਿਣ ਵਾਲਾ ਹੈ, ਇਹਦਾ ਮੁਹੱਲਾ ਹੈ ਕਮਾਲਪੁਰਾ। ਇਹਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਵਿੱਚ ਮੈਂ ਇਹ ਦੱਸਣਾ ਹੈ ਕਿ ਜਿਹੜਾ ਮਨਿੰਦਰ ਸਿੰਘ ਹੈ ਉਰਫ ਹਰਬੰਸ ਸਿੰਘ, ਇਹ ਜਿਹੜਾ ਮੇਨ ਆਪਰੇਟਿਵ ਹੈ, ਕਨਸਪੀਰੇਸੀ ਦਾ ਪਲਾਨਰ ਹਰਜੀਤ ਭੰਡਾਲ, ਉਹਦਾ ਭਰਾ ਹੈ, ਹੈ ਨਾ? ਇਹ ਵੀ ਕਨਸਪੀਰੇਸੀ ਦਾ ਪਾਰਟ ਹੈ ਔਰ ਉਹਦੇ ਜਿੰਨੇ ਪੈਸੇ ਹੈ ਔਰ ਜੋ ਵੀ ਪ੍ਰੋਸੀਡਸ ਆਫ the crime ਹੈ, ਉਹ ਇਹ ਉਹਨਾਂ ਦਾ ਭਾਗੀਦਾਰ ਹੈ। ਇਸ ਤੋਂ ਇਲਾਵਾ ਇਹਨਾਂ ਦੇ ਸਾਥੀ, ਜਿੱਥੋਂ ਇਹਨਾਂ ਨੇ ਵੈਪਨ ਰਿਕਵਰ ਕੀਤੇ ਹੈ, ਅਸੀਂ ਇਸ ਆਪਰੇਸ਼ਨ ਦੇ ਦੌਰਾਨ ਤਿੰਨ ਵੈਪਨ ਰਿਕਵਰ ਕੀਤੇ ਹੈ। ਇੱਕ ਪਿਸਟਲ ਹੈ 7.6 mm 26 ਰਾਉਂਡ ਕੇ ਸਾਥ, ਦੂਜਾ ਇੱਕ 32 ਬੋਰ ਕਾ ਦੇਸੀ ਕੱਟਾ ਔਰ ਇੱਕ 7.62 mm ਅਸੀਂ ਇਹ ਪਿਸਟਲ ਇਹ ਵੀ ਬਰਾਮਦ ਕੀਤਾ ਹੈ। ਇਸ ਤੋਂ ਇਲਾਵਾ ਮੋਟਰਸਾਈਕਲ ਅਸੀਂ ਬਰਾਮਦ ਕੀਤੇ ਹੈ ਦੋ, ਜਿਹੜੇ ਕਿ ਕ੍ਰਾਈਮ ਦੇ ਦੌਰਾਨ ਇਸਤੇਮਾਲ ਹੋਏ ਹੈ। ਔਰ ਇਸਕੇ ਇਲਾਵਾ ਇਹਨਾਂ ਤੋਂ ਮੋਬਾਈਲ ਫੋਨ, ਸਿਮਸ ਇਸਤੇਮਾਲ ਔਰ ਜੋ ਵੀ ਇਹਨਾਂ ਦਾ ਮੋਬਾਈਲ ਅਸੀਂ ਰਿਕਵਰ ਕੀਤੇ ਹੈ, ਜਿਨ੍ਹਾਂ ਤੋਂ ਇਹ ਕ੍ਰਾਈਮ ਕੀਤਾ ਗਿਆ ਔਰ ਜਿਸ ਤੋਂ ਵੀਡੀਓ ਕੀ ਰਿਕਾਰਡਿੰਗ ਵੀ ਕੀਤੀ ਗਈ ਹੈ। ਬੇਸਿਕ ਮੋਡਸ ਆਪਰੈਂਡੀ ਇਹ ਹੈ ਇਹਨਾਂ ਦਾ ਕਿ ਲਖਵੀਰ ਲੰਡਾ ਟਾਰਗੇਟ ਦਿੰਦਾ ਹੈ ਕਿ ਇਹ ਫਲਾਣਾ ਬੰਦੇ ਹੈ ਜਿੱਥੇ ਅਸੀਂ ਫਿਰੌਤੀ ਜਾਂ ਰਕਮ ਮੰਗਣੀ ਹੈ। ਹਰਜੀਤ ਭੰਡਾਲ ਫਿਰ ਆਪਣੀ ਜਿਹੜੀ ਫੋਰਸ ਹੈ, ਗਰਾਊਂਡ ਸੋਲਜਰ, ਇੱਦਾਂ ਦੇ ਮਾੜੇ ਬੰਦੇ ਜਿਨ੍ਹਾਂ ਤੋਂ ਪਹਿਲੇ ਵੀ ਪਰਚੇ ਦਰਜ ਹੈ ਜਾਂ ਜੋ ਵੈਪਨ ਚਲਾ ਲੈਂਦੇ ਹੈ ਜਾਂ ਜਿਨ੍ਹਾਂ ਦਾ ਕੋਈ ਕਮ ਪ੍ਰੋਫਾਈਲਿੰਗ, ਪੁਲਿਸ ਦੇ ਵਿੱਚ ਪ੍ਰੋਫਾਈਲ ਬਹੁਤ ਪੁਖਤਾ ਨਹੀਂ ਹੈ ਜਾਂ ਪੀਓ ਹੈ ਜਾਂ ਭਗੌੜੇ ਹੈ ਜਾਂ ਜੇਲ੍ਹ ਤੋਂ ਰਹਿ ਕੇ ਆਏ ਹੈ, ਉਹਨਾਂ ਨੂੰ ਹਾਇਰ ਕਰਕੇ ਉਹਨਾਂ ਨੂੰ ਪੈਸੇ ਦਾ ਲੋਭ ਦਿੰਦਾ ਹੈ ਕਿ ਮੈਂ ਤੁਹਾਨੂੰ ਇੰਨੇ ਪੈਸੇ ਦੇਣਾ ਹੈ, ਤੁਹਾਨੂੰ ਬਾਹਰ ਲੈ ਕੇ ਆਣਾ ਹੈ, ਤੁਸੀਂ ਸਾਡੇ ਵਾਸਤੇ ਇੱਕ ਕੰਮ ਕਰੋ। ਫਿਰ ਉਹ ਉਹਨਾਂ ਨੂੰ ਵੈਪਨ ਮੁਹੱਈਆ ਕਰਾਉਂਦਾ ਹੈ ਕਿਸੇ ਤੀਜੇ ਬੰਦੇ ਤੋਂ ਔਰ ਕਿਸੇ ਚੌਥੇ ਬੰਦੇ ਤੋਂ ਬਾਈਕ ਮੁਹੱਈਆ ਕਰਾਉਂਦਾ ਹੈ। ਇਹ ਸਾਰੇ ਬੰਦੇ ਆਪਸ ਵਿੱਚ ਇੱਕ ਦੂਸਰੇ ਨੂੰ ਨਹੀਂ ਜਾਣਦੇ ਹੈ, ਕਿਉਂਕਿ ਮੇਨ ਆਪਰੇਟਿਵ ਜਿਹੜਾ ਹੈਗਾ ਉਹ ਹੈ ਹਰਜੀਤ ਭੰਡਾਲ। ਉਹ ਸਾਰਾ ਦਾ ਸਾਰਾ ਜੋ ਮੇਨ ਇਹਨਾਂ ਦਾ ਆਪਰੇਟਿਵ ਕਨਸਪੀਰੇਸੀ ਹੈ, ਪਲੈਨਿੰਗ ਉਹੀ ਕਰਦਾ ਹੈ। ਇਹਨਾਂ ਦਾ ਕੰਮ ਬੇਸਿਕਲੀ ਐਗਜ਼ੀਕਿਊਸ਼ਨ ਹੈ। ਤੋ ਜਿਤਨੇ ਵੀ ਫੁੱਟ ਸੋਲਜਰ ਹੈ ਇਹ ਲੰਡਾ ਗਰੁੱਪ ਕੇ ਜੋ ਸਾਡੇ ਏਰੀਏ ਦੇ ਵਿੱਚ ਆਪਰੇਟ ਕਰਦੇ ਸੀ, ਅਸੀਂ ਹੁਣ 12 ਬੰਦੇ ਨਾਮਜ਼ਦ ਕੀਤੇ ਹੈ, ਅਰੈਸਟ ਕੀਤੇ ਹੈ। ਸਾਰਿਆਂ ਦੇ ਖਿਲਾਫ ਪਰਚੇ ਵੱਖ-ਵੱਖ ਦਰਜ ਹੈ। ਇਹਨਾਂ ਤੋਂ ਅਸੀਂ ਇੱਕ ਸਾਡੀ ਇਹਨਾਂ ਦੇ ਵਿੱਚ ਤਿੰਨ ਬੰਦੇ ਅਸੀਂ ਇਦਾਂ ਦੇ ਵੀ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਨੇ ਪਹਿਲੇ ਵੀ ਸਾਡੇ ਏਰੀਏ 'ਚ ਗੱਡੀਆਂ ਦੀ ਖੋਹ ਕੀਤੀ ਹੋਈ ਹੈ। ਇਹ ਹੈ ਸੁਖਪ੍ਰੀਤ ਸਿੰਘ ਉਰਫ ਸੁੱਖਾ, ਹਰਜੀਤ ਸਿੰਘ ਉਰਫ ਬਾਰੂ ਔਰ ਵਿਸ਼ਾਲ ਸਿੰਘ ਉਰਫ ਬਿੱਲੀ। ਇਹ ਬੰਦੇ ਸਾਡੇ ਏਰੀਏ ਦੇ ਵਿੱਚ ਅਕਤੂਬਰ ਦੇ ਮਹੀਨੇ ਦੇ ਵਿੱਚ ਔਰ ਸਪਟੈਂਬਰ ਦੇ ਵਿੱਚ ਜੋ ਗੱਡੀਆਂ ਦੀ ਖੋਹ ਹੋਈ ਹੈ, ਜੋ ਕਿ ਅਗੇਨ ਕ੍ਰਾਈਮ ਦੇ ਵਿੱਚ ਇਸਤੇਮਾਲ ਹੁੰਦੀ ਹੈ, ਔਰ ਇਹਨਾਂ ਨੇ ਸਪਟੈਂਬਰ ਦੇ ਵਿੱਚ ਸ਼ੇਖੂਪੁਰ ਮੇਂ ਇੱਕ ਗੱਡੀ ਖੋਹ ਕੀਤੀ ਸੀ, ਤੋ ਇਹ ਵੀ ਨਿਕਲ ਕੇ ਆਈ ਹੈ। ਜਸਵੀਰ ਸਿੰਘ ਜੱਸਾ ਜਿਹੜਾ ਹੈਗਾ, ਇਹ ਕਰੀਬ ਕਰੀਬ 8 ਕੇਸਿਸ ਦੇ ਵਿੱਚ ਪੀਓ ਹੈਗਾ। ਇਹਨੇ ਜਲੰਧਰ ਔਰ ਕਪੂਰਥਲਾ ਦੇ ਏਰੀਏ ਦੇ ਵਿੱਚ ਬਹੁਤ ਸਾਰੀ ਵਾਰਦਾਤਾਂ ਕੀਤੀਆਂ ਜਿੱਥੇ ਆਰਮਸ ਐਕਟ ਦੇ ਪਰਚੇ ਦਰਜ ਹੈ। ਲੁੱਟਾਂ ਖੋਹ, ਸਨੈਚਿੰਗ ਔਰ ਚੋਰੀਆਂ, ਇਹ ਸਾਰੇ ਇਨਵੋਲਵਡ ਹੈਗੇ। ਤੋ ਇਹਨਾਂ ਨੇ ਸਾਰਿਆਂ ਨੇ ਆਪਣਾ ਸਿੰਡੀਕੇਟ ਬਣਾਇਆ ਹੈ। ਪੰਜਾਬ ਕੇ ਵੱਖ-ਵੱਖ ਡਿਸਟ੍ਰਿਕਟ ਸੇ ਅਸੀਂ ਇਹ ਬੰਦੇ ਰਾਉਂਡ ਅਪ ਕੀਤੇ ਹੈ ਔਰ ਇਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਮਤਲਬ ਇਹਨਾਂ ਦੇ ਖਿਲਾਫ ਸਖਤ ਸੇ ਸਖਤ ਕਾਰਵਾਈ ਕੀਤੀ ਜਾਵੇ।
ਮੈਮ, ਜਿੱਦਾਂ ਤੁਸੀਂ ਦੱਸਿਆ ਕਿ ਇਹਨਾਂ 2 ਕਰੋੜ ਰੁਪਏ ਦੀ ਡਿਮਾਂਡ ਕੀਤੀ ਸੀ, ਇਹ ਜਿੰਨਾ ਗੈਂਗ ਸੀ, ਇਹਨਾਂ ਨੂੰ ਕਿੰਨੇ ਪੈਸੇ ਆਫਰ?
ਇਹ ਦੇਖੀਏ, ਇਹਨਾਂ ਨੂੰ ਤਾਂ ਬਹੁਤ ਪੈਟੀ ਅਮਾਉਂਟ ਇਹ ਆਫਰ ਕਰਦੇ ਹੈ। ਹੁਣ ਤੱਕ ਜਿਹੜੀ ਸਾਡੀ ਇੰਟਰੋਗੇਸ਼ਨ ਆਈ ਹੈ, ਉਹਨਾਂ ਨੂੰ ਸਿਰਫ 7000 ਰੁਪਇਆ ਦਿੱਤੇ ਗਏ ਹੈ, ਹੈ ਨਾ? ਤਾਂ ਬੇਸਿਕਲੀ ਇਹ ਜਿਹੜੇ ਸਾਡੇ ਇਹ ਜੋ ਨੌਜਵਾਨ ਹੈ, ਇਹਨਾਂ ਦੀ ਸਾਰਿਆਂ ਦੀ ਉਮਰ ਕਰੀਬ 19 ਸੇ 22 ਸਾਲ ਦੇ ਵਿੱਚ ਹੈ। ਇਹਨਾਂ ਨੂੰ ਲੋਭ ਦੇ ਦਿੰਦੇ ਕਿ ਅਸੀਂ ਤੁਹਾਨੂੰ ਇੰਨੇ ਪੈਸੇ ਦੇਣਗੇ, ਤੁਹਾਨੂੰ ਬਾਹਰ ਲੈ ਜਾਏਂਗੇ, ਪਰ ਜਿਹੜਾ ਇਹਨਾਂ ਨੂੰ ਪੈਸੇ ਹੈ ਉਹ ਬਹੁਤ ਪੈਟੀ ਮਿਲਦੇ ਹੈ ਔਰ ਇਹ ਸਾਰੇ ਇਸ ਤਰ੍ਹਾਂ ਦੇ ਕੇਸਿਸ ਦੇ ਵਿੱਚ ਰਲ ਕੇ ਔਰ ਨਾ ਸਾਰੇ ਜਿਹੜੇ ਹੀਨੀਅਸ ਕ੍ਰਾਈਮ ਕੇ ਭਾਗੀਦਾਰ ਬਣ ਜਾਂਦੇ ਹੈ।
ਮੈਮ, ਇਹ ਕੰਮ ਜਦੋਂ ਕਰਦੇ ਸੀ, ਜਦੋਂ ਤੁਸੀਂ ਪਹਿਲਾਂ ਦੱਸਿਆ ਕਿ ਹਰ ਬੰਦੇ ਦਾ ਆਪਣਾ ਰੋਲ ਸੀ, ਕਿਸੇ ਨੇ ਫਾਇਰਿੰਗ ਕਰਨੀ ਸੀ, ਉਹ ਕਿਸ ਤਰ੍ਹਾਂ ਕੰਮ ਕਰਦੇ ਸੀ, ਉਹ ਇੱਕ ਵਾਰੀ ਉਹ ਦੱਸ ਦਿਓ।
ਉਹ ਮੋਡਸ ਆਪਰੈਂਡੀ ਇਹ ਹੈ ਕਿ ਇੱਕ ਬੰਦਾ ਹੈ ਹਰਜੀਤ ਭੰਡਾਲ ਜਾਂ ਕੋਈ ਇੱਕ ਜਿਹੜਾ ਮੇਨ ਇਹਦਾ ਮਾਸਟਰਮਾਈਂਡ ਹੈ, ਆਪਰੇਟਿਵ ਹੈ, ਉਹ 10 ਬੰਦੋਂ ਨੂੰ ਇਕੱਠਾ ਕਰਦਾ ਹੈ ਕਿ ਤੁਸੀਂ ਕਾਲ ਕਰਨੀ ਹੈ। ਇੱਕ ਬੰਦਾ ਜਾਏਗਾ, ਉਹ ਬੱਸ ਸਟੈਂਡ ਪਹਿਲੇ ਰੈਕੀ ਕਰਕੇ ਆਊਗਾ ਘਰ ਦੇ ਵਿੱਚ ਕਿ ਕਿੱਥੇ ਜਾ ਕੇ ਫਾਇਰਿੰਗ ਕਰਨੀ ਹੈ। ਦੂਜਾ ਬੰਦਾ ਜਾਏਗਾ, ਬਾਈਕ ਲੈ ਕੇ ਜਾਏਗਾ, तीन बंदों को और लेके आएगा। ਬੱਸ ਸਟੈਂਡ ਸੇ ਬਾਈਕ ਦੇ ਵਿੱਚ ਤਿੰਨ ਬੰਦੇ ਬੈਠ ਕੇ ਆਣਗੇ। ਆਨੇ ਕੇ ਬਾਅਦ ਇੱਕ ਬੰਦਾ ਗੱਡੀ ਚਲਾਊਗਾ ਬਾਈਕ, ਇੱਕ ਬੰਦਾ ਫਾਇਰਿੰਗ ਕਰੇਗਾ ਔਰ ਤੀਜਾ ਬੰਦਾ ਵੀਡੀਓ ਬਣਾਏਗਾ। ਵੀਡੀਓ ਇਸ ਕਰਕੇ ਬਣਾਉਂਦੇ ਹੈ ਕਿ ਸਬੂਤ ਕੀ ਹੈ ਕਿ ਤੁਸੀਂ ਜਿਹੜਾ ਆਪਰੇਸ਼ਨ ਉਹਨਾਂ ਨੇ ਦਿੱਤਾ ਹੈ ਉਹ ਤੁਸੀਂ ਐਗਜ਼ੀਕਿਊਟ ਕੀਤਾ ਹੈ।
ਤੋ ਵੀਡੀਓ ਬਣਾ ਕੇ ਫਿਰ ਇਹ ਵਾਪਸ ਯੂਕੇ ਜਾਂ ਯੂਐਸ ਭੇਜਦੇ ਹੈ ਕਿ ਜਿਹੜਾ ਕੰਮ ਤੁਸੀਂ ਸਾਨੂੰ ਦਿੱਤਾ ਹੈ ਟਾਰਗੇਟ, ਉਹ ਅਸੀਂ ਕੰਪਲੀਟ ਕਰ ਲਿਆ ਹੈ, ਕਿਉਂਕਿ ਉਹਦੇ ਬਾਅਦ ਹੀ ਪੈਸੇ ਪੈਣੇ ਹੈ। ਔਰ ਜਿਹੜਾ ਮੋਡ ਆਫ ਪੇਮੈਂਟ ਹੈ ਇਹਨਾਂ ਦਾ, ਇਹ ਪੇਟੀਐਮ ਹੈ ਔਰ ਗੂਗਲ ਪੇ ਕੇ ਥਰੂ ਇਹ ਇਹਨੂੰ ਇੱਕ ਦੂਸਰੇ ਨੂੰ ਪੇ ਕਰਦੇ ਹੈ।
ਮੈਡਮ, ਇੱਕ ਤੁਸੀਂ ਦੱਸਿਆ ਜਸਵੀਰ ਜੱਸਾ ਜਿਹੜਾ ਕਿ ਲੁਕਣ ਵਾਸਤੇ ਕੋਈ ਸਪੈਸ਼ਲ ਠਹਿਰਾਵ ਕਰਦਾ ਸੀ, ਉਹ ਕੀ?
ਇਹ ਨਾ ਇਹਦੇ ਜਿੰਨੇ ਫਰੈਂਡਸ ਹੈ, ਨੋਨ ਹੈ, ਜਿਹੜੇ ਜੇਲ੍ਹ ਦੇ ਵਿੱਚ ਰਹਿ ਕੇ ਆਂਦਾ ਹੈ, ਉਹ ਇੱਕ ਨੂੰ ਫੋਨ ਕਰਦਾ ਹੈ ਕਿ ਅਸੀਂ ਇੱਥੇ ਆ ਰਹੇ ਹਾਂ, ਸਾਡੇ ਪਿੱਛੇ ਪੁਲਿਸ ਪਈ ਹੋਈ ਹੈ, ਤੁਸੀਂ ਸਾਨੂੰ ਰਹਿਣ ਦਾ ਠਿਕਾਣਾ ਦਿਓ। ਤੋ ਇਹ ਨਹੀਂ ਹੈ ਕਿ ਇਹ ਆਪਣੇ ਸਟੇਟ ਦੇ ਵਿੱਚ ਹੀ ਲੁਕੇ ਰਹੇ ਹੈ। ਇਹਨਾਂ ਦਾ ਕੁਝ ਕੁ ਠਹਿਰਾਅ ਦੂਸਰੇ ਸਟੇਟ ਦੇ ਵਿੱਚ ਵੀ ਰਿਹਾ ਹੈ, ਜੋ ਸਾਡੀ ਨੇਬਰਿੰਗ ਸਟੇਟ ਹੈ ਹਰਿਆਣਾ, ਇਹ ਜਾ ਕੇ ਉੱਥੇ ਇਹਨਾਂ ਦੇ ਸਾਥੀ ਹੈ, ਇਹ ਉੱਥੇ ਜਾ ਕੇ ਲੁਕ ਜਾਂਦੇ ਹੈ ਔਰ ਜਬ ਇਹ ਦੇਖਦੇ ਹੈ ਕਿ ਪੁਲਿਸ ਕੀ ਕਾਰਵਾਈ ਹੁਣ ਥੋੜੀ ਧੀਮੀ ਪੈ ਗਈ ਹੈ, ਤਾਂ ਇਹ ਵਾਪਸ ਆ ਜਾਂਦੇ ਹੈ ਔਰ ਵਾਪਸ ਫਰਦਰ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦੇ ਹੈ।
ਆਖਰੀ ਸਵਾਲ ਹੈ, ਕਿੰਨੇ ਟਾਰਗੇਟ ਸੀਗੇ ਔਰ ਕਿੰਨੇ?
ਹੁਣ ਤੱਕ ਅਸੀਂ ਇਹ ਆਈਡੈਂਟੀਫਾਈ ਇਹ ਕਹਿ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਦੋ ਟਾਰਗੇਟ ਦਿੱਤੇ ਸੀ। ਇੱਕ ਅਸੀਂ ਬਸਟ ਕਰ ਲਿਆ ਹੈ ਕਿ ਸਾਨੂੰ ਪਤਾ ਲੱਗਿਆ ਹੈ ਕਿ ਕਿਹੜੇ ਬੰਦੇ ਨੂੰ ਕੰਪਲੇਨ ਆਈ ਹੈ, ਦੂਸਰੀ ਅਸੀਂ ਵੈਰੀਫਾਈ ਕਰ ਰਹੇ ਹਾਂ। ਸਾਡੇ ਕੋਲ ਇਹਨਾਂ ਦਾ 4 ਦਿਨ ਦਾ ਰਿਮਾਂਡ ਹੈ। ਫਰਦਰ ਅਸੀਂ ਇਹਨਾਂ ਦਾ ਰਿਮਾਂਡ ਲੈਣਗੇ ਔਰ ਫਰਦਰ ਪੁੱਛਗਿੱਛ ਕਰਕੇ ਫਿਰ ਦੂਜਾ ਵੀ ਪਤਾ ਕਰਾਂਗੇ।
ਮੈਡਮ, ਪਿੱਛੇ ਜੇ ਕਾਂਜਲੀ ਪਿੰਡ ਦੇ ਵਿੱਚ ਜਿਹੜੀ ਆ ਫਾਇਰਿੰਗ ਹੋਈ ਸੀਗੀ ਇੱਕ ਏਜੰਟ ਦੇ ਉੱਤੇ, ਤੇ ਇਹਨਾਂ ਦਾ ਉਹਨਾਂ ਨਾਲ ਕਨੈਕਸ਼ਨ?
ਅਸੀਂ ਵੈਰੀਫਾਈ ਕਰ ਰਹੇ ਹਾਂ, ਹੁਣ ਪੁੱਛਗਿੱਛ ਜਾਰੀ ਹੈ ਕਿ ਸਾਡੇ ਏਰੀਆ ਦੇ ਵਿੱਚ ਇਹਨਾਂ ਨੇ ਕਿੰਨੀ ਐਕਸਟੋਰਸ਼ਨ ਕਾਲ ਦੇ ਵਿੱਚ ਇਦਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਹੈ।
ਇਸ ਗੈਂਗ ਦੇ ਫੜੇ ਜਾਣ ਤੋਂ ਬਾਅਦ ਆਮ ਲੋਕਾਂ ਨੂੰ ਜਿਨ੍ਹਾਂ ਨੂੰ ਧਮਕੀ ਭਰੀਆਂ ਕਾਲਾਂ ਆਉਂਦੀਆਂ, ਪੁਲਿਸ ਵੱਲੋਂ ਕੀ?
ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਆਪਣੇ ਤੱਕ ਇਹ ਗੱਲ ਲੁਕੋ ਕੇ ਨਹੀਂ ਰੱਖਣੀ ਹੈ ਕਿ ਤੁਹਾਨੂੰ ਕੋਈ ਐਕਸਟੋਰਸ਼ਨ ਕਾਲ ਆਈ ਹੈ। ਤੁਸੀਂ ਪੁਲਿਸ ਨੂੰ ਅਪਰੋਚ ਕਰੋ, ਤੁਸੀਂ ਥਾਣੇਦਾਰ ਨੂੰ ਅਪਰੋਚ ਕਰ ਸਕਦੇ ਹੋ, ਡੀਐਸਪੀ ਸਾਹਿਬ ਨੂੰ ਅਪਰੋਚ ਕਰ ਸਕਦੇ ਹੋ, ਮੈਨੂੰ ਵੀ ਅਪਰੋਚ ਕਰ ਸਕਦੇ ਹੋ। ਤੁਸੀਂ ਆ ਕੇ ਸਾਨੂੰ ਦੱਸੋ ਕਿ ਤੁਹਾਨੂੰ ਕੋਈ ਥ੍ਰੈਟ ਕਾਲ ਆਈ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਬੰਦਾ ਵੀ ਤੁਹਾਨੂੰ ਥ੍ਰੈਟ ਕਾਲ ਕਰਦਾ ਹੈ, ਪਹਿਲਾ ਗੱਲ ਤਾਂ ਉਹਨੂੰ ਟਰੇਸ ਕਰਕੇ ਫੜ ਕੇ ਅੰਦਰ ਦੇਈਏ ਔਰ ਇਸ ਤੋਂ ਇਲਾਵਾ ਅਸੀਂ ਤੁਹਾਡੀ ਸੁਰੱਖਿਆ ਲਈ ਵੀ ਪੂਰੇ ਪ੍ਰਬੰਧ ਕਰਦੇ ਹਾਂ। ਇਸ ਕਰਕੇ ਡਰਨ ਦੀ ਲੋੜ ਨਹੀਂ ਹੈ। ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਪੂਰੀ ਸੁਰੱਖਿਆ ਕੇ ਤਹਿਤ ਮਤਲਬ ਪੂਰਾ ਸਪੋਰਟ ਕਰਾਂਗੇ ਔਰ ਜਿੰਨੀ ਜਲਦ ਤੋਂ ਜਲਦ ਅਸੀਂ ਇਹ ਕ੍ਰਾਈਮ ਟਰੇਸ ਵੀ ਕਰਾਂਗੇ।
12 ਬੰਦੇ ਮੈਡਮ ਕਿਹੜੇ ਕਿਹੜੇ ਸ਼ਹਿਰਾਂ 'ਚੋਂ ਫੜੇ ਜੇ? 12 ਬੰਦੇ ਜਿਹੜੇ ਫੜੇ ਗਏ, ਕਿਹੜੇ ਸ਼ਹਿਰਾਂ 'ਚੋਂ ਫੜੇ ਗਏ ਆ? ਇੱਕ ਮਿੰਟ ਬਾਅਦ। 12 ਬੰਦੇ ਜਿਹੜੇ ਸ਼ਹਿਰਾਂ 'ਚੋਂ ਫੜੇ ਗਏ?
ਹਾਂਜੀ।
ਜਲੰਧਰ, ਸੰਗਰੂਰ।
12 ਬੰਦੇ ਅਸੀਂ जलंधर, संगरूर से ਫੜੇ हैं, कुछ लांबड़ा से, कुछ शाहकोट, कुछ कपूरथले, अलग अलग डिस्ट्रिक्ट से ਫੜੇ।
ਜਲੰਧਰ,
ਫਾਇਰਿੰਗ ਇਨਸੀਡੈਂਟ ਕਿਸ ਦਿਨ ਦਾ?
10 ਮਾਰਚ।
The complainant approached the police?
Yes.